ਤਾਂ ਦਸ ਸਾਲ ਹੋ ਗਏ ਸਾਡੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਸਾਡੇ ਕਿਸਾਨ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਬੱਚੇ ਪੂਰਾ ਇੱਕ ਸਾਲ ਦਿੱਲੀ ਦੀਆਂ ਸੜਕਾਂ ਤੇ ਰੁਲੇ, ਜਿਨ੍ਹਾਂ ਵਿੱਚੋਂ ਇੱਕ ਆ ਸਾਡੀ ਕੁੜੀ ਵੀ ਬੈਠੀ ਹੈ, ਸੋਨੀਆ ਮਾਨ। ਇੱਕ ਸਾਲ ਇਹ ਵੀ ਟਿੱਕਰੀ ਬਾਰਡਰ ਤੇ ਰਹੀ ਹੈ ਜਿੰਨਾ ਚਿਰ ਸੰਘਰਸ਼ ਚੱਲਦਾ ਰਿਹਾ। ਸੋ ਇੱਥੋਂ ਤੱਕ ਕਿ ਸਾਡੇ ਕਿਸਾਨਾਂ ਕਿਸਾਨ ਭਰਾਵਾਂ ਦੀਆਂ ਜਾਨਾਂ ਵੀ ਗਈਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਡਾ ਆਰਡੀਐਫ ਜਿਹੜਾ ਪੇਂਡੂ ਵਿਕਾਸ ਦਾ ਪੈਸਾ ਅੱਠ ਹਜ਼ਾਰ ਕਰੋੜ ਰੁਪਇਆ ਬਣਦਾ, ਮੇਰੇ ਵਰਗੇ ਨੂੰ ਤਾਂ ਲਿਖਣਾ ਵੀ ਨਹੀਂ ਆਉਂਦਾ ਵੀ ਅੱਠ ਹਜ਼ਾਰ ਕਰੋੜ ਲਿਖੀਦਾ ਕਿਵੇਂ ਦਾ, ਕਿੰਨੀਆਂ ਜ਼ੀਰੋਆਂ ਲੱਗਦੀਆਂ। ਉਹ ਸਾਡਾ ਪੈਸਾ ਸੈਂਟਰ ਸਰਕਾਰ ਦੱਬੀ ਬੈਠੀ ਹੈ। ਜੇ ਕਿਤੇ ਉਹ ਪੈਸਾ ਸਾਡੇ ਇੱਥੇ ਪੰਜਾਬ 'ਚ ਆਇਆ ਹੁੰਦਾ ਤਾਂ ਸਾਡੇ ਪਿੰਡਾਂ ਦੀ ਨੁਹਾਰ ਹੋਰ ਵੀ ਬਦਲੀ ਹੋਣੀ ਸੀ। ਸੋ ਪਿਛਲੇ ਸੱਤ ਸਾਲ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਜਾ ਕੇ ਗੂੰਜਦੇ ਰਹੇ ਨੇ। ਬਾਕੀ ਪੰਜਾਬ ਦਾ ਕੋਈ ਵੀ ਨੁਮਾਇੰਦਾ ਇੰਨਾ ਨਹੀਂ ਬੋਲਿਆ ਜਿੰਨਾ ਸੱਤਾਂ ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਬੋਲਿਆ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਇਸ ਵਾਰ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਦੇ ਹੋ ਤਾਂ ਪਾਰਲੀਮੈਂਟ ਦੇ ਵਿੱਚ ਇੱਕ ਨਹੀਂ ਤੇਰਾਂ ਤੇਰਾਂ ਭਗਵੰਤ ਮਾਨ ਗੂੰਜਣਗੇ, ਤੇਰਾਂ ਤੇਰਾਂ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਮੈਂ ਤੁਹਾਡਾ ਪੁੱਤ ਬਣ ਕੇ, ਤੁਹਾਡਾ ਛੋਟਾ ਭਰਾ ਬਣ ਕੇ ਤੁਹਾਡੇ ਸਾਰੇ ਕੰਮ ਕਰੂੰਗਾ ਤੇ ਤੁਹਾਡੇ ਵਿੱਚ ਹੀ ਰਹੂੰਗਾ। ਸੋ ਸਿਆਣੇ ਕਹਿੰਦੇ ਆ ਕਿ ਏਕਤਾ ਵਿੱਚ ਬਲ ਹੁੰਦਾ ਹੈ। ਆ ਪੰਜ ਉਂਗਲਾਂ ਨੇ, ਜੇ ਆਪਾਂ ਕੋਈ ਤਕੜਾ ਭਲਵਾਨ ਢਾਉਣਾ ਹੋਵੇ ਤਾਂ ਇੱਕ ਅੱਧੀ ਉਂਗਲ ਨਾਲ ਨਹੀਂ ਢਹਿੰਦਾ ਜਾਂ ਕੱਲੀ ਕੱਲੀ ਉਂਗਲ ਮਾਰ ਕੇ ਨਹੀਂ ਢਹਿੰਦਾ। ਉਂਗਲਾਂ ਨਾਲ ਜਾਂ ਤਾਂ ਆਪਾਂ ਉਹਦੀ ਅੱਖ ਉੱਖ ਭੰਨ ਸਕਦੇ ਜਾਂ ਮਾੜੇ ਮੋਟੇ ਗੁਦਗੁਦਾਰੀਆਂ ਕਰ ਸਕਦੇ ਹਾਂ, ਪਰ ਜੇ ਢਾਉਣਾ ਹੋਵੇ ਤਾਂ ਇਹਨੂੰ ਇਕੱਠੀਆਂ ਕਰਨਾ ਪੈਂਦਾ, ਸਿੱਧੇ ਸ਼ਬਦਾਂ 'ਚ ਕਹਾਂ ਤਾਂ ਘਸੁੰਨ ਬਣਾਉਣਾ ਪੈਂਦਾ। ਜਦੋਂ ਤਕੜੇ ਭਲਵਾਨ ਦੀ ਬੱਖੀ 'ਚ ਵੱਜਦਾ ਨਾ ਤਾਂ ਧਰਨ ਪਾ ਕੇ ਰੱਖ ਦਿੰਦਾ, ਧਰਨ। ਤੇ ਹੁਣ ਆਪਾਂ ਵੋਟਾਂ ਨਾਲ ਮੋਦੀ ਸਰਕਾਰ ਦੇ ਕੀ ਪਾਉਣੀ ਹੈ? ਧਰਨ ਪਾਉਣੀ ਹੈ, ਧਰਨ ਜਿਹੜੀ ਮੁੜ ਕੇ ਕਿਸੇ ਵੈਦ ਤੋਂ ਕਢਾ ਨਾ ਸਕੇ। ਸੋ ਦੋਸਤੋ, ਜਿਹੜਾ ਜ਼ੁਲਮ ਆਪਣੇ ਪੰਜਾਬ ਤੇ ਸੈਂਟਰ ਸਰਕਾਰ ਨੇ ਕੀਤਾ, ਹੁਣ ਜ਼ੁਲਮ ਦਾ ਬਦਲਾ ਆਪਾਂ ਵੋਟਾਂ ਨਾਲ ਲੈਣਾ। ਵੋਟਾਂ ਨਾਲ। ਕਾਹਦੇ ਨਾਲ ਲੈਣਾ? ਵੋਟਾਂ ਨਾਲ। ਆਮ ਆਦਮੀ ਦਾ ਅਧਿਕਾਰ ਵੀ ਵੋਟ ਹੈ ਤੇ ਆਮ ਆਦਮੀ ਦਾ ਹਥਿਆਰ ਵੀ ਵੋਟ ਹੈ। ਜਦੋਂ ਸਹੀ ਥਾਂ ਤੇ ਵਰਤੋਂ ਚ ਆ ਗਈ ਵੋਟ, ਤੇ ਵੱਡੇ ਤਖਤੇ ਪਲਟਾ ਕੇ ਰੱਖ ਦਿੰਦੀ ਹੈ ਜਨਤਾ।
ਸੋ ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਕਢਾ ਦਿਓ, ਚੀਕਾਂ। ਫਿਰ ਸਾਡਾ ਕੰਮ ਹੈ ਕਿ ਉੱਥੋਂ ਕਿਵੇਂ ਫੰਡ ਲੈ ਕੇ ਆਉਣੇ ਆ, ਕਿਵੇਂ ਪੰਜਾਬ ਦਾ ਰੁਕਿਆ ਪੈਸਾ। ਬਾਕੀ ਮੈਂ ਤੁਹਾਨੂੰ ਦੱਸਦਾ, ਕਿਉਂਕਿ ਪੂਰੇ ਹਿੰਦੁਸਤਾਨ।